ਹੁੰਦੀ ਉੱਤੇ। ਹਾਂ।
हेलो गाइस, कैसे हो गाइस? हम जा रहे हैं गाइस, ਵੇਹਲੇ ਲੋਕ।
ਵਿਹਲੀ ਜਨਤਾ। ਕੰਮ ਤਾਂ ਕੀ ਕਰਾਉਣਾ ਗਾ, ਆ ਕੇ ਕੋਈ 2 ਰੁਪਈਆਂ ਦਾ ਨਾਲ ਆ ਮੇਰਾ ਬੰਦਾ ਵੀ ਲੈ ਕੇ ਕੰਮ ਵਾਲਾ।
ਬੰਦੇ ਕਿ ਭੈਣ ਮੈਂ ਠੀਕ ਐ ਹੈਗਾ, ਗਲਤਾ ਐ ਕਰਦਾ, ਦੋ ਮਾੜੇ ਮੋਟੇ ਮੈਂ ਇੱਧਰ ਹੱਥ ਮਾਰ ਦੇਣਾ ਇੱਧਰ।
ਯਾਰ ਫਿਰ ਹੁੰਦੇ।
ਕੈਮਰਾ।
जी, हम तो हो गए रेडी। ਸਰਸੇ ਮਾਨਸਾ ਦੇਖੋ, ਇੱਧਰ ਦੇਖ ਲਓ, ਬਾਈ ਜੀ ਦੇਖ ਲਓ। ਬਸ ਕਰ ਭਰਾਵਾ, ਬਸ ਕਰ, ਕਿੰਨੇ ਮਰਜ਼ੀ ਲਾਈ ਚੱਲ।
ਨਹੀਂ ਯਾਰ, ਆਹ ਦੇਖੋ ਇੱਥੇ ਮੇਰੇ ਉਹ ਹੋ ਗਿਆ।
ਇਹ ਤਾਂ ਫਿੰਸੀ ਹੋ ਗਈ, ਸਮਝ ਸਕਦੇ ਆ। ਇਹਨਾਂ ਨੂੰ ਉਹ ਕਰ, ਐਵੇਂ ਕਰਕੇ ਨਾ ਤੋੜ ਦੇ।
ਇਹ ਤਾਂ ਦੁਖਦੀ ਆ, ਪੇਨ ਹੁੰਦੀ।
ਤੇ ਫਿਰ ਕੀ ਆ, ਮਾੜਾ ਦਰਦ ਨਹੀਂ ਝੱਲ ਸਕਦਾ ਤੂੰ ਫੁੰਸੀ ਦਾ ਵੇ? ਮਰਦ ਨੂੰ ਤਾਂ ਉਹੀ ਨਹੀਂ ਨਾਲੇ ਦਰਦ ਹੁੰਦਾ ਹੁੰਦਾ।
ਓਏ ਦਰਦ ਤਾਂ ਚਾਹੇ ਸਾਰੇ ਜਹਾਨ ਦਾ ਜੇ।
ਵੱਢ ਨਾ ਦੇਈਂ ਕਿਤੇ ਹੋਰ, ਮੁੜ ਕੇ ਨਿਸ਼ਾਨ ਪੈ ਜੂ, ਰਹਿਣ ਦੇ, ਆਪਣੇ ਆਪ ਵਗ ਜੂ ਇਹ।
ਆ ਦੇ ਕੇ ਪੰਪ ਹੁਣ ਇੱਥੇ ਬਣਾ ਕੇ ਬਣ ਕੇ ਕੂਲ ਵੀਡੀਓ ਚ ਚੱਕ ਬਈ।
ਮੰਮੀ ਵਾਲੀਆਂ ਰੋਟੀਆਂ ਦੇਖੋ, ਐਡੀਆਂ ਐਡੀਆਂ ਥਾਲੀ ਚ ਪੂਰੀਆਂ ਆਂਦੀਆਂ ਨੇਗੀਆਂ। ਆ ਲੱਸੀ ਲੁੱਸੀ। ਉਹ ਪਹਿਲਾਂ ਰੋਟੀਆਂ ਖਾ ਲਓ। ਬਸ ਯਾਰ, ਆ ਵੇਖੋ, ਰੋਟੀ ਦੇਖੋ ਪੂਰੀ। ਦੇਖੀ, ਰੋਟੀਆਂ ਛੱਡ ਕੇ ਪਹਿਲਾਂ ਆ ਲੱਗ ਗਿਆ ਵੀ ਉਹ ਤੇ ਹਲੇ ਨਹੀਂ ਉਹਨੇ ਤੇ ਰੋਟੀ ਖਾਧੀ, ਤੁਸੀਂ ਤੇ ਖਾ ਲਓ ਪਹਿਲਾਂ।
ਅਸੀਂ ਆਪ ਚੜਾਇਆ।
ਚਿੰਨੋ ਜੀ। ਚੱਲੀਆਂ ਫੌਜਾਂ। ਪੀਤ ਕਿੱਥੇ ਆ?
ਕੁਝ ਖਾ ਲੋ ਓਏ।
ਖਾ ਲਓ ਕੁਛ। ਰੋਟੀ ਨਹੀਂ ਖਾ ਕੇ ਆਇਆ। ले भाई, चले अभी।
ਸਿੱਧਾ ਹੀ ਪਾ ਲੈਂਦੇ ਆ ਕਈ ਤਾਂ। ਗਰਮ ਕਰਕੇ, ਪਰ ਅਸਲ ਦੇ ਵਿੱਚ
ਪਹੁੰਚ ਚੁੱਕੇ ਆ। ਉਤਰੋ ਕਿੱਥੇ? ਬਠਿੰਡੇ ਡੀ ਮਾਰਟ। ਅੰਦਰੋਂ।
Let's go.
Let's go. ਸਹੀ ਗੱਲ ਆ। ਚਲੋ, आ गए हैं हम। ਗਾਇਸ, ਫਾਸਟ ਤੁਰੋ ਗਾਇਸ। ਲੈ ਕੇ ਆਓ ਇੱਕ। लो जी, लो जी, बड़ी ऑफ चल रहा है इधर तो।
Here's the ਆ ਗਿਆ ਕੈਂਡੀ।
ਆਪਾਂ ਕਿਤੇ ਲੈ ਕੇ ਲੈ ਲਾ।
ਮਜ਼ਾ ਲਓ।
ਇੱਕ ਵਾਰੀ ਚੱਕ ਲਿਆ, ਦੋ ਰੱਖ ਲੈ, ਫਿਰ ਪੁੱਛ ਲਾਂਗੇ ਨਾ।
ਬਾਈ ਹੋਏ ਆ ਗਿਆ ਡਾਰਕ ਡੇਅਰੀ ਮਿਲਕ ਛੋਟੇ ਵਾਲੀ 44 ਦੀ ਓਨਲੀ।
ਡਾਰਕ ਚਾਕਲੇਟ।
ਇਹ ਤਾਂ 19 ਰੁਪਈਆਂ ਦੀ ਆ ਨਾ, ਇਹਨਾਂ ਚ ਕੀ ਆਫਰ ਹੋਆ ਮਾਰ ਕੇ।
ਆ ਦੇਖੋ।
ਚਲੋ ਅੱਗੇ।
ਆ ਰਹੀਆਂ ਉਹ ਸ਼ਾਇਦ ਪਲਸ।
ਜੈਲੀ ਹੈ, ਜੈਲੀ ਹੈ।
ਇਹਦੇ ਪਿੱਛੇ ਤਾਂ ਭਾਵੇਂ ਹੋਵੇ।
ਚਾਕਲੇਟ।
ਜੈਲੀ ਨੇ ਤਾਂ।
ਕੀ ਲੈਣਾ?
ਨਹੀਂ, ਟੈਂਗੀ ਵੀ ਪਲਸ ਦੀ ਸੈਕਿੰਡ ਕਾਪੀ।
ਇਹਦਾ ਫੜਾਓ ਕੈਮਰਾ।
ਉਹ ਵੀ।
ਆ ਸਾਰਾ ਪਈਆਂ।
ਉਹ ਹੈ ਨਹੀਂ, ਪਲਸ ਵਾਲੀਆਂ ਹੈ ਨਹੀਂ। ਆ ਪਈਆਂ ਨੀਚੇ।
ਆ ਕੀ ਕਰੀਆਂ ਉਹ ਸੰਤਰੇ ਵਾਲੇ? ਕਿੰਨੇ ਦਾ? 15 ਰੁਪਏ ਦਾ। ਦੋ ਚੱਕ ਲੈ ਤੇ।
ਆਹ ਅੰਬ ਵਾਲੀਆਂ ਨੇ ਨਾ, ਕੱਚਾ ਮੈਂਗੋ ਇਹ ਲੈ।
ਕੋਈ ਚੱਕ ਲਾ ਤੁਹਾਡਾ ਬਸ। ਚਲੋ, ਆ ਗਵਾਵਾ ਚੱਕ ਲੈ ਇੱਕ।
ਅਮਰੂਦ ਵਾਲੀ ਤਾਂ ਸਵਾਦ ਹੁੰਦੀ ਇਹ ਨਹੀਂ ਸਵਾਦ।
ਚਲੋ ਫਿਰ ਆ ਜਾਓ।
Hello guys, carry on. ਇਧਰੋਂ ਚਿਪਸ ਲੇਜ਼ ਕੋਈ।
ਇੱਧਰ ਦੇਖਦੇ ਆ।
ਗੱਲ ਫਿਰ ਤੈਨੂੰ ਪਤਾ ਲੱਗ ਜੂ।
ਚਲੋ।
ਕੋਈ ਹੋਰ ਇਸ ਤੋਂ ਵੀ ਕੋਈ ਹੋਰ ਬੈਟਰ ਲੱਗਿਆ ਤਾਂ।
Trolley man.
Cameraman.
Are you cameraman?
Yes. ਚਲੋ।
ਲੈਣਾ ਵੀ ਤਾਂ।
Hello everyone. ਉਹ ਯਾਰ ਤਾਂ ਚਾਈਨਾ ਜਿਹੀਆਂ ਚ ਨਹੀਂ ਹੁੰਦੀਆਂ ਨਾ, ਵੈਸੇ ਹੀ ਪਲਾਸਟਿਕ ਦੀਆਂ।
99 ਦੀ ਹੈ ਇਹ।
ਉਹ ਪਲਾਸਟਿਕ ਹੈ ਯਾਰ ਇਹ। ਇਹ ਚ ਕੀ ਧਰਿਆ ਕਰਾਂਗੇ? ਫਰੂਟਸ।
भाई, शॉपिंग कर रहे हैं हम, शॉपिंग।
ਇਧਰ ਦੇਖੋ, ਟਰਾਲੀ ਕਰਤੀ ਨਾ ਫੁੱਲੀ ਫੀਲਡ ਜਮਾ ਜਾਣਾ ਸਾਹਮਣੇ।
हाँ जी गाइस, कैसा फील हो रहा है?
ਬਹੁਤ ਅੱਛਾ।
Feeling very well.
Feeling very well.
Yes.
ਹੈਲੋ ਗਗਨ, ਲੈ ਕਰ ਲਈ ਡੀ ਮਾਰਟ ਚੋਂ ਸ਼ਾਪਿੰਗ। ਕੀ ਹੋ ਗਿਆ? ਹਾਂ, ਆ ਦੇਖੀ ਪਰ ਬਿੱਲ ਦਿਖਾਈ ਮਾੜਾ ਜਿਹਾ। ਚੀਪੀ ਲਵਾ ਕੇ 10,000 ਦੀ ਬੱਚੀ ਬਣੀ ਡੀ ਮਾਰਟ ਦੀ।
10,000 ਦੀ ਨਹੀਂ ਲਵਾਈ।
ਹੈਂ?
10,000 ਦੀ ਨਹੀਂ ਲਵਾਈ ਬ్రో।
ਆ ਲੱਗ ਜਾਂਦੀ ਇਹ ਮਾੜਾ ਜਿਹਾ ਟਾਈਮ ਨਾ ਨਿਕਲਦੇ ਹੋਰ।
ਚਲੋ।
ਆ ਦੇਖੀ ਥੈਲੇ ਦੇ ਵੀ ਰੁਪਈਏ ਲੈ ਲੈ, ਬਾਹਲੇ ਗੰਦੇ ਨੇ ਉਹ ਹੁੰਦਾ।
ਆਇਆ। ਸਹੀ ਗੱਲ ਆ ਭਰਾਵਾ। ਇਹਨਾਂ ਨੂੰ ਨਾ ਐ ਕਰੋ, ਇਹਨੂੰ ਬੰਨ ਕੇ ਉਹ ਪਿੱਛੇ ਧਰ ਦੋ ਹੀ।
ਸਿੱਧੀ ਗੱਲ ਆ ਬਈ, ਪ੍ਰਮੋਸ਼ਨ ਪਰਮਾਸ਼ਨ ਨਹੀਂ ਹੈਗੀ, ਨਾਲੇ ਕਿਤੇ ਹੈਗਾ ਇਹਨੇ ਕਿਤੇ ਦੇਖ ਕੇ ਡੀ ਮਾਰਟ ਚ ਆ ਜਾਓ।
ਕਿਹਨੂੰ ਪਿੱਛੇ ਡੱਗੀ ਦੇ ਆ ਖੋਲ ਮੈਂ ਡੱਗੀ ਦੇ।
ਉਹ ਦਵਾਈ ਦੀ ਵੀ ਆਹ ਚੈੱਕ ਰੱਖੀ ਥੱਲੇ।
ਕੀ ਹੋ ਗਿਆ?
ਠੰਡੇ ਹੋ ਗਏ ਹੁਣ। ਆ ਜਾ।
ਪੈ ਗਈ ਸ਼ਾਂਤੀ। ਓਕੇ।
ਕੀ ਲੱਗਿਆ ਇੰਦਰ? ਕਿੰਨੇ ਦੀ ਉਹ ਹੈਲ ਕਿੰਨੇ ਦੀ ਦਿੰਦੇ ਨੇ?
60 65 ਦੀ।
60 ਮਿੰਟ ਦੀ। ਇੱਥੇ ਕਿੰਨੇ ਦੀ ਲਾਈ ਹੈ? 45 ਦੀ। ਫਿਰ ਤਾਂ ਹੈਗਾ ਬਈ ਫਰਕ।
ਫਰਕ 5-7 ਰੁਪਏ 10 ਰੁਪਏ ਦਾ।
ਉਹ ਫਰਕ ਤਾਂ ਹੈਗਾ ਆ, ਪਰ ਨੋ ਡਾਊਟ, ਪਰ ਕੁਝ ਚੀਜ਼ਾਂ ਤੇ ਹੈਗਾ ਆ, ਹਰ ਚੀਜ਼ ਨਹੀਂ ਇੱਥੇ ਵਧੀਆ ਹੈਗੀ।
ਉਹ ਜਾਂ ਹੋਰ ਚੀਜ਼ਾਂ ਚ, ਉਹ ਹੋਰ ਚੀਜ਼।
ਸਾਰੀ ਚੀਜ਼
ਹਾਂ,
ਠੀਕ ਆ,
ਓਰੀਜਨਲ ਹੈਗੀ ਇਹ? ਲੱਗਦਾ ਤੁਹਾਨੂੰ ਓਰੀਜਨਲ ਹੋਊਗੀ?
ਜਾਲੀ ਆ ਯਾਰ ਸਾਰਾ ਸਮਾਨ, ਕਿਹੜਾ ਪਿਆ ਉੱਥੇ?
ਕੱਪੜੇ ਦਾ ਜਮੀ ਜਾਲੀ ਆ।
ਉਹ ਤਾਂ ਮੈਨੂੰ ਪਤਾ ਜਾਲੀ ਆ।
ਉਹ ਯਾਰ ਜਿਹੜੇ
ਕੁਛ ਦੂਜਾ ਸਮਾਨ ਕਹਿਨੀ ਆ ਮੈਂ।
ਜਿਹੜੀ ਇਲੈਕਟ੍ਰੋਨਿਕ ਚੀਜ਼ ਆ ਉਹ ਤਾਂ ਸਾਰੀ ਫੁੱਦੂ ਆ।
ਉਹ ਵੀ ਹੈ ਨਹੀਂਗਾ। ਹਾਂ, ਉਹ ਵੀ ਹੈ ਨਹੀਂਗੀ, ਕਿਉਂਕਿ ਬਈ ਇਲੈਕਟ੍ਰੋਨਿਕ ਚੀਜ਼ ਦੀ ਕੰਪਨੀ, ਜਿਹੜੀ ਕੰਪਨੀ ਦੀ ਚੀਜ਼ ਆ,
ਇਲੈਕਟ੍ਰੋਨਿਕ ਵੀ ਬੇਕਾਰ ਆ।
ਹਾਂ,
ਉਹ ਉਹੀ ਕੰਪਨੀ ਤੋਂ ਕਲੇਮ
ਤੇ ਕੰਪਨੀ ਕਲੇਮ ਕਰ ਦਿੰਦੀ ਨਹੀਂ।
ਆਨਲਾਈਨ ਕਹਿੰਦੇ ਕਲੇਮ ਹੋਊਗਾ ਜਿਹੜੀ ਕੰਪਨੀ ਦਾ ਆ, ਫਿਰ ਕੀ ਸਾਲਾ ਫਾਇਦਾ?
ਬਜਾਜ ਵਾਲਿਆਂ ਦਾ, ਬਜਾਜ ਵਾਲੇ ਤਾਂ ਉਹੀ ਨਾਲੇ ਘਾਟੇ 'ਚ ਤੁਰੇ ਫਿਰਦੇ। ਲਓ ਜੀ, ਆਪਾਂ ਤਾਂ ਲੈ ਲਿਆ। ਸੋਹਣਾ ਲੱਗ ਰਿਹਾ। ਚਲੋ ਆ ਡਨ ਆ ਬਸ।
ਆਇਆ ਫਿਰ ਇੱਕ ਵਾਰੀ।
अभी कुछ खा ले, शॉपिंग होगी डन। हेलो गाइस, गाइस आप ठीक हो? खुशी चाइनीज पीस ठीक हो? स्ट्रीट फूड खाओ, स्ट्रीट फूड अच्छा होता है। Now Mittal mall पहुंच चुके हैं हम। मित्तल मॉल पी ਇੱਥੇ ਲਾ ਦੋ, ਉੱਥੇ ਲਵਾ ਦੇਣਾ ਲੱਖੂ। ਆਇਆ ਪੀਟਰ।
ਹੈਲੋ।
ਗਾਇਜ਼,
ਆ ਤਾਂ ਐ ਲੱਗਦਾ ਨੀ ਜਿਵੇਂ ਆਪਾਂ ਕਰੀ।
ਮੇਰੀ ਗੱਲ ਤਾਂ ਸੁਣੋ ਲੱਖੋ, ਇੱਧਰ ਤਾਂ ਕਹਿ ਰਹੇ ਬਈ ਭੈਣਾਂ ਦੇ ਵਿੱਚ ਥੋੜਾ ਜਿਹਾ ਡਰ ਦਾ ਮਾਹੌਲ ਹੈ, ਇਹ ਵਿਚਾਰੀਆਂ ਹੌਲੀ ਪੌੜੀਆਂ ਨਹੀਂ ਚੜ ਸਕਦੀਆਂ।
ਓਏ, ਆ ਤਾਂ ਜਮੀ ਸੌਖੀ ਆ।
ਉਹ ਚੜੇ ਹੋਏ ਆ ਊਂਟ।
ਆ ਤਾਂ ਮੈਂ 8ਵੀਂ ਵੇਲੇ ਕਰ ਕਰਕੇ ਛੱਡਤਾ ਇਹ ਕੁਛ ਤਾਂ।
ਆਹੋ, ਮੈਂ ਚੜਾ।
ਚੱਲ। ਮੈਨੂੰ ਦਿੱਤੇ ਜਿਹੜਾ ਤੇਰੇ ਕੋਲ।
ਪਿੱਛੇ।
ਲਗਜ਼ਰੀ ਵਾਸ਼ਰ ਨਾ।
ਅਭੀ ਕ੍ਰਿਸਮਸ ਹਲੇ ਵੀ ਉਹ ਹੈਗਾ।
ਕਰੇਜ਼।
ਹਾਂ, ਮਤਲਬ ਹਲੇ ਚਲਾ ਵੀ ਗਿਆ ਤਾਂ ਵੀ ਹਲੇ ਹੈਗੀ ਪਈ ਹੈ ਮਾਲ ਚ ਡੈਕੋਰੇਸ਼ਨ।
24 25 ਤਰੀਕ ਨੂੰ ਆ ਗਿਆ ਹਨਾ।
25।
ਬਾਏ ਵੀ ਕਰ ਲੋ।
ਅਸੀਂ ਆ ਗਏ ਸੀਗੇ ਇੱਥੇ, ਕਿਹੜਾ ਮਾਲ?
ਮਿੱਤਲ।
ਮਿੱਤਲ ਮਾਲ। ਮੈਂ ਹਲਾਂਟੇ ਕਰੀ ਜਾਂਦੀ ਹਾਂ, ਮਿੱਤਲ ਮਾਲ। ਤੇ ਇੱਥੇ ਸਾਡੇ ਥੋੜੇ ਜਿਹੇ ਬਾਹਲੇ ਫੈਨ ਫਾਲੋਅਰਸ ਮਿਲ ਗਏ ਸੀ।
ਐਲਾਂਟੇ ਨਹੀਂ। ਓਏ, ਵਾਈਬ ਤਾਂ ਜਮਾ ਇਹ ਐਲਾਂਟੇ ਮੋਲ ਵਰਗੀ ਦਿੰਦਾ ਹਨਾ।
ਸਹੀ ਹੈ, ਲੱਖੂ ਨੂੰ ਬੁਲਾ ਲਿਆ, ਕਹਿੰਦੇ ਬਈ ਕਮ ਯਾਰ ਲੱਖੂ ਬ్రో।
ਕੰਮ ਯਾਰ ਲੱਖੂ ਬ్రో।
ਜਾਣਦੇ ਸੀਗੇ ਲੱਖੂ ਨੂੰ, ਐ ਸਾਨੂੰ ਇੱਥੇ ਜਾਣਦੇ ਵੀ ਆ। ਬਹੁਤ ਨਜ਼ਾਰਾ ਆਈ ਜਾਂਦਾ, ਸੀਰੀਅਸਲੀ ਨਜ਼ਾਰਾ ਆਇਆ ਫਿਰ।
ਯੈਸ, ਬਾਲਾ ਕਿੰਨਾ ਸੋਹਣੀ ਸੀ ਹਨਾ।
ਯੈਸ ਬਾਲਾ। ਯੈਸ। ਵੀਡੀਓ ਵੀਡੀਓ ਬਣਾਉਣ ਦੀ ਵੀਡੀਓ ਬਣਾਉਣ ਦੀ ਸਕੀਮ ਚੱਲ ਰਹੀ ਹੈ ਲੱਖੋ ਦੀ ਵੀਡੀਓ ਨਹੀਂ, ਜਦੋਂ ਵੀਡੀਓ ਬਣਾਉਣਾ ਕੋਈ ਨਾ ਕੋਈ ਆ ਜਾਂਦਾ।
ਐਂ ਕਰਦੇ ਕਰਦੇ ਆਪਾਂ ਟੌਪ ਫਲੋਰ ਤੇ ਵਗ ਜਾਂਗੇ।
ਆਪਾਂ ਗਗਨ ਪੂਰੇ ਟਾਪ ਫਲੋਰ ਤੱਕ ਜਾਵਾਂਗੇ।
ਫੋਨ ਕਿੰਨੇ ਪਰਸੈਂਟ ਰਹਿ ਗਿਆ?
ਫੋਨ ਉਹ ਜਦੋਂ ਨੂੰ ਵੀਡੀਓ ਬਣਾਉਂਗਾ ਉਦੋਂ ਨੂੰ ਫੋਨ ਬੰਦ ਹੋ ਜੂ।
ਪਾਵਰ ਬੈਂਕ ਵੀ ਨਹੀਂ ਲੈ ਕੇ ਆਇਆ ਨਾ।
ਫੋਨ 10% ਹੈ ਮੇਰਾ ਵਿਚਾਰੇ ਦੀ, ਜਦੋਂ ਵੀਡੀਓ ਬਣਾਉਣਾ ਕੋਈ ਨਾ ਕੋਈ ਆ ਜਾਂਦਾ।
ਚੱਲ ਓਏ, ਚੱਲ ਅੰਦਰ ਮੌਕਾ।
ਮਾਲ ਮੂਲ ਘੁੰਮਿਆ ਏ, ਥੱਕ ਗਏ, ਬੈਠ ਗਏ ਆ ਕੇ ਬਾਹਰ।
ਵਿਹਲੇ ਹੋ ਗਏ।
ਪੀਤ
ਅੱਖਾਂ ਘੁੰਮਣ ਲੱਗ ਗਈਆਂ।
ਚੱਕਰ ਲੱਗ ਗਏ। ਜੱਟਾਂ ਦੀਆਂ ਤਾਂ ਪੌੜੀਆਂ ਹੀ ਹੁੰਦੀਆਂ ਨਾ, ਬਿਜਲੀ ਵਾਲੀਆਂ ਪੌੜੀਆਂ।
ਐਸਕੇਲੇਟਰ ਸਟੇਅਰ।
ਆਹੋ, ਤੇ ਲੋ ਜੀ, ਹੁਣ ਅਸੀਂ ਥੱਕ ਗਏ ਤੇ ਹੁਣ ਬੈਠੇ ਹਾਂ ਅਸੀਂ ਪ੍ਰਧਾਨ ਸਾਰੇ ਜਾਣੇ ਬਾਹਰ। ਇੰਦਰ ਗਏ ਹੋਏ ਆ ਕਿਤੇ, ਅਸੀਂ ਕਰੀ ਜਾਂਦੇ ਆ ਵੇਟ। ਠੰਡ ਹੋਣ ਲੱਗ ਗਈ ਨਾ ਹੁਣ, ਹਵਾ ਜੀ ਚੱਲਣ ਲੱਗ ਗਈ।
ਹੂੰ।
ਨਜ਼ਾਰਾ ਵੈਸੇ ਬਹੁਤ ਆਇਆ ਹਨਾ।
ਨਜ਼ਾਰਾ ਕਿਹੜਾ ਤੇ ਨੀਂਦ ਆਈ ਜਾਂਦੀ ਆ।
ਨਹੀਂ ਤਾਂ ਥੱਕ ਚੁੱਕੇ ਹਾਂ ਅਸੀਂ। ਅਸੀਂ ਪਹਿਲਾਂ ਬਾਹਰ ਚਲੇ ਗਏ ਸੀ, ਫੇਰ ਵਾਪਸ ਆ। ਟਾਈਮ ਹੋ ਚੁੱਕਾ ਹੈ, ਹਮ ਬੈਠੇ हैं किसी के ਆਟੋ में।
ਮੈਂ ਆਪਣੇ ਸਿੱਧੀ ਕਰਤੀ।
ਇੱਥੇ ਚਾਹ ਪੀਣ ਦਾ ਬਹੁਤ ਸਵਾਦ ਆਉਂਦਾ ਬਈ, ਆ ਚਾਹ ਵਰਗਾ।
ਨਹੀਂ ਪਤਾ ਵੀ ਆਟੋ ਵੀ ਪਰ ਬਹਿ ਗਏ।
ਹਾਂ।
ਹੋ ਰਿਹਾ।
ਚਲੋ ਇਕੱਠੀ ਕਰਦੇ।